ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਅਰ ਕਰ ਰਹੀ ਹਾਂ ਅੱਜ ਤੁਹਾਡੇ ਨਾਲ ਸਾਬੂਦਾਨੇ ਦੀ ਟਿੱਕੀ ਦੀ ਰੈਸਪੀ, ਤੇ ਇਹ ਬਹੁਤ ਹੀ ਖਾਸ ਹੋਣ ਵਾਲੀ ਹੈ। ਤੇ ਇਸ ਟਿੱਕੀ ਨੂੰ ਬਣਾਉਂਦੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਉਹ ਵੀ ਜਾਣਾਂਗੇ। ਇਸ ਦੇ ਲਈ ਮੈਂ ਇੱਕ ਕੌਲੀ ਦੇ ਕਰੀਬ ਸਾਬੂਦਾਨਾ ਲਿਆ ਵਾ। ਬਹੁਤ ਹੀ ਈਜ਼ੀਲੀ ਤੁਹਾਨੂੰ ਦੁਕਾਨ ਤੋਂ ਇਹ ਮਿਲ ਜਾਏਗਾ। ਕੋਈ ਵੀ ਹੋਵੇ, ਮੋਟੇ ਵਾਲਾ ਜਾਂ ਬਰੀਕ ਵਾਲਾ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਪਹਿਲਾਂ ਇਹਨੂੰ ਧੋ ਲਵਾਂਗੇ ਚੰਗੀ ਤਰ੍ਹਾਂ। ਕਿਸੇ ਭਾਂਡੇ 'ਚ ਪਾ ਕੇ ਵੀ ਧੋ ਸਕਦੇ ਹੋ, ਇਸ ਤਰ੍ਹਾਂ ਛਾਨਣੀ ਦੇ ਵਿੱਚ ਵੀ ਪਾ ਕੇ ਧੋ ਸਕਦੇ ਹੋ। ਫਿਰ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਵਾਂਗੇ। ਹੁਣ ਆਪਾਂ ਇਹ 'ਚ ਪਾਣੀ ਐਡ ਕਰਨਾ ਹੈ। ਪਾਣੀ ਤੁਸੀਂ ਮਿਣ ਕੇ ਹੀ ਐਡ ਕਰਿਓ। ਜਿੰਨਾ ਤੁਸੀਂ ਸਾਬੂਦਾਨਾ ਲਿਆ, ਉਸ ਤੋਂ ਥੋੜਾ ਜਿਹਾ ਘੱਟ, ਇੱਕ ਕੌਲੀ ਸਾਬੂਦਾਨਾ ਤਾਂ ਪੌਣੀ ਕੌਲੀ ਦੇ ਕਰੀਬ ਇਹਦੇ 'ਚ ਪਾਣੀ ਐਡ ਕਰਨਾ ਵਾ, ਜਾਂ ਫਿਰ ਇੰਨਾ ਕੁ ਪਾਣੀ ਹੋਵੇ ਕਿ ਸਾਬੂਦਾਨੇ ਦੇ ਉੱਪਰ ਬਿਲਕੁਲ ਮਾਮੂਲੀ ਜਿਹਾ ਉੱਪਰ ਹੋਵੇ। ਹੁਣ ਆਪਾਂ ਇਹਨੂੰ 2 ਘੰਟੇ ਲਈ ਭਿਉਂ ਕੇ ਛੱਡ ਦਿਆਂਗੇ। 2 ਘੰਟੇ ਦੇ ਬਾਅਦ ਤੁਸੀਂ ਦੇਖੋਗੇ ਇਹ ਬਿਲਕੁਲ ਪ੍ਰੋਪਰ ਸੈੱਟ ਹੋ ਗਿਆ, ਖਿਲਿਆ ਖਿਲਿਆ ਬਣ ਗਿਆ ਵਾ। ਪਾਣੀ ਸਾਰਾ ਇਹਨੇ ਅਬਜ਼ੌਰਬ ਕਰ ਲਿਆ ਤੇ ਇਸ ਤਰ੍ਹਾਂ ਹੱਥ ਦੇ ਨਾਲ ਮੈਸ਼ ਹੋ ਰਿਹਾ ਵਾ। ਇਸ ਤਰ੍ਹਾਂ ਇਹ ਪਰਫੈਕਟਲੀ ਬਣ ਗਿਆ ਸਾਡਾ ਸਾਬੂਦਾਨਾ। ਹੁਣ ਆਪਾਂ ਇੱਧਰ ਦੋ ਹਰੀਆਂ ਮਿਰਚਾਂ ਲਈਆਂ ਤੇ ਇੱਕ ਛੋਟਾ ਟੁਕੜਾ ਅਦਰਕ ਦਾ ਵਾ, ਤੇ ਨਾਲ ਹੀ ਮੈਂ ਮਿਕਸੀ ਜਾਰ ਦੇ ਵਿੱਚ ਪਾ ਰਹੀ ਹਾਂ ਕਾਲੀਆਂ ਮਿਰਚਾਂ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਦਰਦਰਾ ਜਿਹਾ ਗ੍ਰਾਈਂਡ ਕਰ ਲਵਾਂਗੇ, ਤੇ ਤੁਸੀਂ ਚਾਹੋ ਤਾਂ ਇਸ ਮਸਾਲੇ ਨੂੰ ਕੁੱਟ ਕੇ ਵੀ ਐਡ ਕਰ ਸਕਦੇ ਹੋ। ਫਿਰ ਮੈਂ ਇਹਦੇ 'ਚ ਮੂੰਗਫਲੀ ਐਡ ਕਰ ਰਹੀ ਹਾਂ। ਇਹ ਕੱਚੀ ਮੂੰਗਫਲੀ ਨੂੰ ਭੁੰਨ ਕੇ ਆਪਾਂ ਇਹਦੇ ਵਿੱਚ ਪਾਇਆ ਵਾ। ਇਹਨੂੰ ਵੀ ਆਪਾਂ ਦਰਦਰਾ ਜਿਹਾ ਪੀਸ ਲਿਆ। ਛੋਟੇ ਛੋਟੇ ਦਾਣੇ ਮੂੰਗਫਲੀ ਦੇ ਇਹਦੇ 'ਚ ਹੈਗੇ ਆ। ਹੁਣ ਆਪਾਂ ਲਵਾਂਗੇ ਜੀ ਬੋਇਲ ਕੀਤੇ ਹੋਏ ਆਲੂ। ਦੋ ਆਲੂ ਲਏ ਆ ਮੈਂ ਇੱਥੇ। ਆਲੂ ਦੀ ਕੁਆਂਟੀਟੀ ਜ਼ਿਆਦਾ ਨਹੀਂ ਰੱਖਣੀ ਕਿ ਜਿੰਨਾ ਤੁਹਾਡਾ ਸਾਬੂਦਾਨਾ ਉਨੇ ਹੀ ਆਲੂ ਤੁਸੀਂ ਯੂਜ਼ ਕਰ ਸਕਦੇ ਹੋ, ਯਾਨੀ ਕਿ ਇੱਕ ਕੌਲੀ ਸਾਬੂਦਾਨਾ ਤਾਂ ਇੱਕ ਕੌਲੀ ਆਲੂ ਜਿਹੜੇ ਆ ਉਹ ਮੈਸ਼ ਕਰਨ ਦੇ ਬਾਅਦ ਕੁਆਂਟੀਟੀ ਹੋਣੀ ਚਾਹੀਦੀ ਆ। ਜੇਕਰ ਤੁਸੀਂ ਸਾਬੂਦਾਨੇ ਤੋਂ ਜ਼ਿਆਦਾ ਆਲੂ ਇਸ ਦੇ ਵਿੱਚ ਐਡ ਕਰ ਦਿਓਗੇ ਤਾਂ ਤੁਹਾਡੀ ਟਿੱਕੀ ਜਿਹੜੀ ਆ ਉਹ ਜ਼ਿਆਦਾ ਵਧੀਆ ਨਹੀਂ ਬਣਦੀ ਫਿਰ ਇਹ। ਫਿਰ ਆਪਾਂ ਇਹਦੇ 'ਚ ਜਿਹੜਾ ਕੁੱਟਿਆ ਹੋਇਆ, ਗ੍ਰਾਈਂਡ ਕੀਤਾ ਹੋਇਆ ਮਸਾਲਾ ਸੀ, ਉਹ ਐਡ ਕਰ ਦਿੱਤਾ, ਲਾਲ ਮਿਰਚ ਪਾਊਡਰ ਪਾ ਦਿੱਤੀ, ਨਮਕ ਪਾ ਦਿੱਤਾ ਤੇ ਮੈਂ ਹਲਕਾ ਜਿਹਾ ਧਨੀਆ ਵੀ ਪਾਇਆ। ਵੈਸੇ ਇਸ ਟਿੱਕੀ ਦੇ ਵਿੱਚ ਬਹੁਤ ਜ਼ਿਆਦਾ ਮਸਾਲੇ ਜਿਹੜੇ ਆ ਉਹ ਨਹੀਂ ਪਾਏ ਜਾਂਦੇ, ਕਿਉਂਕਿ ਇਹ ਟਿੱਕੀ ਖਾਸ ਕਰਕੇ ਵਰਤ ਦੇ ਲਈ ਬਣਾਈ ਜਾਂਦੀ ਆ। ਹੱਥਾਂ ਨੂੰ ਤੇਲ ਲਗਾ ਕੇ ਫਿਰ ਆਪਾਂ ਇਹਦੀਆਂ ਛੋਟੀਆਂ-ਛੋਟੀਆਂ ਟਿੱਕੀਆਂ ਜਿਹੜੀਆਂ ਏ ਉਹ ਬਣਾ ਲਵਾਂਗੇ। ਪਹਿਲਾਂ ਸਾਰੀਆਂ ਟਿੱਕੀਆਂ ਬਣਾ ਕੇ ਰੱਖ ਲਿਓ ਤੇ ਹੱਥਾਂ ਨੂੰ ਤੇਲ ਜ਼ਰੂਰ ਲਗਾ ਲਿਓ, ਨਹੀਂ ਤਾਂ ਇਹ ਤੁਹਾਡੇ ਹੱਥਾਂ ਦੇ ਨਾਲ ਆਲੂ ਜਿਹੜਾ ਏ ਉਹ ਚਿਪਕਦਾ ਰਹੇਗਾ, ਕਿਉਂਕਿ ਇਹਦੇ ਵਿੱਚ ਅਸੀਂ ਕੋਈ ਹੋਰ ਚੀਜ਼ ਜਿਵੇਂ ਕਿ ਅਰਾਰੋਟ ਵਗੈਰਾ ਜਾਂ ਕੌਰਨ ਫਲੋਰ ਵਗੈਰਾ ਇਹੋ ਜਿਹੀ ਕੋਈ ਚੀਜ਼ ਨਹੀਂ ਪਾਈ ਗੀ, ਇਸ ਕਰਕੇ ਹੱਥਾਂ ਨੂੰ ਚਿਪਕਦਾ ਰਹਿੰਦਾ ਆਲੂ। ਤੇ ਹੁਣ ਆਪਾਂ ਇਹਦੀਆਂ ਟਿੱਕੀਆਂ ਸਾਰੀਆਂ ਜਿਹੜੀਆਂ ਏ ਉਹ ਬਣਾ ਕੇ ਰੱਖ ਲਵਾਂਗੇ। ਤੇ ਟਿੱਕੀ ਨੂੰ ਫਰਾਈ ਕਰਨ ਤੋਂ ਪਹਿਲਾਂ ਤੁਸੀਂ ਇਹਨੂੰ ਹਲਕਾ ਜਿਹਾ ਫਲੈਟ ਕਰ ਦੇਣਾ, ਫਿਰ ਫਰਾਈ ਕਰਨਾ ਵਾ। ਉਸ ਤੋਂ ਬਾਅਦ ਸੈੱਟ ਕਰਕੇ ਤੇ ਤੇਲ ਦੇ ਵਿੱਚ ਪਾ ਦੇਣਾ ਵਾ, ਕਿਉਂਕਿ ਜੇ ਤੁਸੀਂ ਡਾਇਰੈਕਟ ਪਾ ਦੋਗੇ ਤਾਂ ਟਿੱਕੀ ਜਿਹੜੀ ਆ ਉਹ ਅੰਦਰੋਂ ਕੱਚੀ ਰਹਿ ਜਾਏਗੀ। ਇਸ ਤਰ੍ਹਾਂ ਇਹ ਫੁੱਲੀ ਫੁੱਲੀ ਟਿੱਕੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਜਾਂਦੀ ਹੈ। ਇਹਨੂੰ ਥੋੜਾ ਜਿਹਾ ਟਾਈਮ ਲੱਗਦਾ ਵਾ, ਕਿਉਂਕਿ ਸਾਬੂਦਾਨੇ ਨੂੰ ਅਸੀਂ ਚੰਗੀ ਤਰ੍ਹਾਂ ਪਕਾਉਣਾ ਹੁੰਦਾ ਵਾ।
ਇਸ ਤਰ੍ਹਾਂ ਸਾਰੀਆਂ ਇਹ ਟਿੱਕੀਆਂ ਬਣ ਕੇ ਰੈਡੀ ਹੋ ਗਈਆਂ। ਇਹਨਾਂ ਨੂੰ ਤੁਸੀਂ ਚਾਹ ਦੇ ਨਾਲ ਵੀ ਖਾ ਸਕਦੇ ਹੋ, ਬਹੁਤ ਹੀ ਵਧੀਆ ਲੱਗਦਾ ਹੈ। ਕੋਈ ਮਹਿਮਾਨ ਆਉਣ ਵਾਲਾ ਹੋਵੇ ਤਾਂ ਵੀ ਤੁਸੀਂ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਇਹਨਾਂ ਨੂੰ ਖਾਣ ਦੇ ਬਾਅਦ ਤੁਹਾਨੂੰ ਜ਼ਿਆਦਾ ਭੁੱਖ ਨਹੀਂ ਲੱਗਦੀ ਗੀ। ਇਸ ਕਰਕੇ ਜਿਹੜੇ ਲੋਕ ਆਪਣਾ ਭਾਰ ਘੱਟ ਕਰਨਾ ਚਾਹੁੰਦੇ, ਉਹਨਾਂ ਦੇ ਲਈ ਵਧੀਆ ਆਪਸ਼ਨ ਆ। ਤੇ ਇਹ ਸਾਡੀਆਂ ਹੱਡੀਆਂ ਦੇ ਲਈ ਵੀ ਸਾਬੂਦਾਨਾ ਜਿਹੜਾ ਹੈ ਉਹ ਬਹੁਤ ਵਧੀਆ ਮੰਨਿਆ ਜਾਂਦਾ। ਬਹੁਤ ਸਾਰੇ ਲੋਕ ਡਿਨਰ ਦੇ ਵਿੱਚ ਇਸ ਦੀ ਖਿਚੜੀ ਬਣਾ ਕੇ ਖਾਂਦੇ ਆ, ਇਹ ਵੀ ਇੱਕ ਬਹੁਤ ਵਧੀਆ ਆਪਸ਼ਨ ਆ। ਇਸ ਤਰ੍ਹਾਂ ਤੁਸੀਂ ਇਸ ਟਿੱਕੀ ਨੂੰ ਘਰ ਦੇ ਵਿੱਚ ਜ਼ਰੂਰ ਬਣਾਉਣਾ ਤੇ ਇਸੇ ਤਰੀਕੇ ਦੇ ਨਾਲ ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਜਿਹੜੀ ਆ ਉਹ ਕਿਵੇਂ ਦੀ ਲੱਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।